ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਈ ਦਾ ਕੋਈ ਵਪਾਰ ਲੈਣ ਦਾ ਕੰਮ ਨਹੀਂ, ਘਰ ਦਾ ਪਸ਼ੂ ਆ, ਨੀਲੀ ਰਾਵੀ ਦੀ ਬਹੁਤ ਸੋਹਣੀ ਝੋਟੀ ਵਿਕਾਊ ਆ, ਪਹਿਲੇ ਸੂਆ ਸੂਣਾ। ਤੇ ਬਾਕੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਤੇ ਬਾਈ ਨਾਮ ਕੀ ਹੈ ਜੀ ਆਪਣਾ?
ਨਾਮ ਸੁਖਚੈਨ ਸਿੰਘ ਹੈ ਜੀ।
ਬਾਈ ਦਾ ਨਾਮ ਸੁਖਚੈਨ ਸਿੰਘ ਆ। ਬਾਈ ਜੀ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ ਆਪਣਾ?
ਸਾਡਾ ਪਿੰਡ ਸੁਖਾਨੰਦ ਹੈ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਹਾਂਜੀ, ਠੀਕ ਹੋ ਜੀ।
ਤੇ ਸਾਡੇ ਘਰ ਆਪਣਾ ਘਰਾਂ ਨੂੰ ਰਾਹ ਆਉਂਦਾ ਜੀ, ਸਰਾਜ ਵਾਲਾ ਰਾਹ ਜੀ, ਇੱਟਾਂ ਵਾਲਾ ਖੜਵੰਜਾ ਆਉਂਦਾ ਜੀ।
ਠੀਕ ਹੋ। ਠੀਕ ਹੋ ਜੀ। ਬਾਈ ਦਾ ਠੀਕ ਹੋ ਜੀ।
ਤੇ ਮਾਲ ਵਪਾਰੀ ਦੇ ਘਰ ਕੋਲੇ ਸਾਡਾ ਘਰ ਹੈ ਜੀ।
ਥਰਾਜ ਵਾਲਾ ਕੱਚਾ ਰਾਹ ਬਾਈ, ਕੋਠੇ ਆ, ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਆ।
ਉਹਦੇ ਘਰੇ ਜਿਵੇਂ
ਤੇ ਜੇ ਕਿਸੇ ਨੂੰ ਨਾ ਪਤਾ ਲੱਗੇ ਤੁਸੀਂ ਬਾਈ ਨੂੰ ਕਾਲ ਕਰਕੇ ਆ ਸਕਦੇ ਹੋ। ਤੇ ਬਾਈ ਆਪਣੇ ਘਰ ਦੀ ਝੋਟੀ ਆ ਜੀ?
ਹਾਂ, ਘਰ ਦੀ ਝੋਟੀ ਹੈ ਵੀਰ ਜੀ, ਘਰ ਦੀ।
ਠੀਕ ਹੋ ਜੀ, ਘਰ ਦੀ ਝੋਟੀ ਨੀਲੀ ਰਾਵੀ ਦੀ ਬਹੁਤ ਸ਼ੌਕੀਨ ਝੋਟੀ ਆ, ਤੁਸੀਂ ਦੇਖ ਹੀ ਸਕਦੇ ਹੋ, ਸਾਰੀਆਂ ਨਿਸ਼ਾਨੀਆਂ ਪੂਰੀਆਂ ਹੀ ਆ। ਜਿਹੜੇ ਨੀਲੀ ਰਾਵੀ ਰੱਖਦੇ ਆ ਉਹਨਾਂ ਨੂੰ ਪਤਾ ਹੀ ਹੈ ਵੀਰਾ। ਤੇ ਬਾਈ ਕਿਹੜਾ ਸੂਏ ਸੂੰਦੀ ਹੈ ਜੀ ਇਹ?
ਇਹ ਪਹਿਲੇ ਸੂਏ ਜੀ ਹੁਣ।
ਪਹਿਲੇ ਸੂਏ ਸੂੰਦੀ ਹੈ। ਕਿੰਨੇ ਦਿਨਾਂ ਦੀ ਕੱਚੀ ਹੈ ਜੀ ਇਹ?
ਇਹ ਇੱਕ ਦੋ ਦੋ ਤਿੰਨ ਦਿਨ ਦੀ ਕੱਚੀ ਹੈ।
2-3 ਦਿਨਾਂ ਦੀ ਕੱਚੀ ਆ। ਬਾਡੀ ਬਣਤਰ ਦੇਖ ਸਕਦੇ ਹੋ, ਮੂੰਹ ਮੱਥੇ ਬਹੁਤ ਜ਼ਿਆਦਾ ਸ਼ੌਕੀਨ ਆ। ਬਾਈ ਮਾੜਾ ਤੋਰਾ ਵਿਖਾ ਦੇ ਜੀ। ਕੁਆਲਿਟੀ ਦੇਖ ਸਕਦੇ ਹੋ ਬਾਈ ਤੁਸੀਂ ਨੀਲੀ ਰਾਵੀ ਦੀ,
ਹਟੋ ਹਟਾ
ਮੂੰਹ ਮੱਥੇ ਬਹੁਤ ਜ਼ਿਆਦਾ ਚੰਗੀ ਆ,
ਨਾ ਕਰ ਜਾ ਇਧਰ।
ਲੰਮਾ ਥਣ ਆ ਬਾਈ, ਹਵਾਨਾ ਤੁਸੀਂ ਦੇਖ ਸਕਦੇ ਹੋ ਬਾਈ ਤੁਸੀਂ।
ਬਾਹਰ ਲਾ ਬਾਹਰ।
ਕਈ ਵਾਰੀ ਪਸ਼ੂ ਬਾਈ ਕੈਮਰੇ ਨੂੰ ਵੇਖ ਕੇ ਡਰ ਜਾਂਦਾ।
ਨੰਬਰ ਨਹੀਂ ਦੱਸਣਾ। ਕੋਈ ਨੰਬਰ ਦੇ ਦੂਗਾ, ਨੰਬਰ ਦੇ ਦੂਗਾ ਜੀ।
ਵੇਖ ਸਕਦੇ ਹੋ ਬਾਈ ਤੁਸੀਂ, ਤੋਰਾ ਦੇਖ ਸਕਦੇ ਹੋ।
ਕੋਈ
ਥਣਾਂ ਦੀ ਕੁਆਲਿਟੀ ਬਾਈ ਬਹੁਤ ਸ਼ਾਨਦਾਰ ਆ, ਦੇਖ ਸਕਦੇ ਹੋ ਬਾਈ ਤੁਸੀਂ।
ਚੱਲ ਫੜਾਈ, ਚੱਲ ਚੱਲ ਜੀ।
ਘਰ ਦੀ ਝੋਟੀ ਹੈ ਬਾਈ। ਬਾਈ ਕੀ ਮੁੱਲ ਕਰਦੇ ਜੀ ਆਪਾਂ ਇਹਦਾ ਜੀ?
ਮੁੱਲ ਇਹਦਾ ਕਰਦੇ ਸੀ 1.10।
1,10,000 ਰੁਪਇਆ ਬਾਈ ਮੁੱਲ ਕਰਦੇ ਆ। ਮਾਣ ਕੀਤਾ ਜਾਊਗਾ ਜੀ
ਹਾਂ, ਕੋਈ ਨਾ, ਮੌਕੇ ਤੇ ਵੇਖ ਲਾਂਗੇ ਜੀ।
ਮੌਕੇ ਤੇ ਬਾਈ, ਮਾਨਤਾਨ ਵੀ ਜ਼ਰੂਰ ਕੀਤਾ ਜਾਊਗਾ। 1,10,000 ਰੁਪਇਆ ਬਾਈ ਮੁੱਲ ਕਰਦੇ ਆ। ਤੇ ਜੇ ਕਿਸੇ ਭਰਾ ਨੂੰ ਇਹ ਝੋਟੀ ਚੰਗੀ ਲੱਗੇ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਨੰਬਰ ਬੋਲ ਦਿਓ ਜੀ
9465505879 ਜੀ।
ਇੱਕ ਵਾਰ ਫੇਰ ਬੋਲ ਦਿਓ ਜੀ।
9465505879 ਬਾਈ।
ਠੀਕ ਹੈ ਜੀ, ਬਾਈ ਦਾ ਕੰਟੈਕਟ ਨੰਬਰ ਆ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਇਸੇ ਤਰ੍ਹਾਂ ਵੀਰੇ ਤੁਹਾਡੇ ਲਈ ਵਧੀਆ ਪਸ਼ੂਆਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। Thank you ਬਾਈ ਜੀ।